ਜੋ ਜੰਮਨੇ ਜਾਤੀ ਵੇੜਾਏ ਭਾਈਓ ਨਾ ਭਾਗ ਲੋ ਵੜੀ ਜਿਨੀ ਮਰਸੂ ਕੀ ਤੱਕ ਨੋਹਾਗੀ ਰਬ ਜੀ ਤੇ ਨੇ ਇਹ ਬਨੇ ਤਪਾਰੋ ਹੋਈ ਜਿਉ ਵੜੀ ਤਪਾਰੋ ਹੋਈ ਜਿਉ ਨਾ ਜੀਵਨ ਭਾਗ ਸੇ ਨਿਭਾ ਲਿਓ ਕਾਰਨ ਕਿ ਪੋਤਨਾ ਬਚਾ ਭੁੱਖੇ ਤਰ ਵਰਤਾ ਹੋਏ ਪੋਤਨਾ ਬਚਾ ਭੁੱਖੇ ਮਰ ਵਰਤਾ ਹੋਏ અને ઈ ભૂઓ દેવ ની પડ્યો હોય બાપ તેરી પોતા ની કહે છે કે તારા છોકરા મરે તો મને વાંધો નથી પણ મારી બેલ ખમા બાપ મારી બેલ कूड़ी